ਹਾਂਜੀ, ਤਾਂ ਅੱਜ ਆਪਾਂ ਗੱਲ ਕਰਾਂਗੇ ਵੀ Facebook page ਦੇ ਉੱਪਰ ਜ਼ਿਆਦਾ ਬੈਨੀਫਿਟ ਆ ਜਾਂ ਫਿਰ ਜਿਹੜੀ ਆਪਣੀ ਆਈਡੀ ਹੁੰਦੀ ਆ ਨਾਰਮਲ, ਉਹਨੂੰ ਆਪਾਂ ਪੇਜ ਵਿੱਚ ਕਨਵਰਟ ਕਰ ਦਿੰਦੇ ਆ, ਵੀ ਉਹਦੇ ਉੱਪਰ ਜ਼ਿਆਦਾ ਫਾਇਦਾ। ਮੈਂ ਤੁਹਾਨੂੰ ਅੱਜ ਦੋਨਾਂ ਬਾਰੇ ਦੱਸੂੰਗਾ, ਪੂਰੇ ਧਿਆਨ ਨਾਲ ਸੁਣ ਲਿਓ ਤੇ ਉਸ ਤੋਂ ਬਾਅਦ ਆਪਣੀ ਮਰਜ਼ੀ ਨਾਲ ਤੁਸੀਂ ਕੰਮ ਕਰ ਸਕਦੇ ਹੋ, ਚਾਹੇ ਪੇਜ ਦੇ ਉੱਪਰ ਕੰਮ ਕਰ ਲਿਓ, ਚਾਹੇ ਦੀ ਕਰ ਲਿਓ ਆਈਡੀ ਉੱਪਰ। ਹੁਣ ਮੈਂ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਪੇਜ ਦੀ, Facebook page ਦੀ। Facebook page ਦਾ ਇਹ ਹੁੰਦਾ ਵੀ ਜਿਹੜਾ ਤੁਹਾਡਾ Facebook page ਆ, ਇਹਦੇ ਉੱਪਰ ਤੁਸੀਂ ਦਸ ਐਡਮਿਨ ਬਣਾ ਸਕਦੇ ਹੋ, ਵੀ ਮਤਲਬ ਅਲੱਗ-ਅਲੱਗ ਆਈਡੀਆਂ ਦੇ ਉੱਪਰ ਤੁਹਾਡਾ ਪੇਜ ਚੱਲਦਾ ਰਹੂਗਾ, ਚਾਹੇ ਉਹ ਤੁਹਾਡੇ ਫਰੈਂਡ ਹੋਣ, ਚਾਹੇ ਤੁਹਾਡੇ ਉਹ ਕੋਈ ਫੈਮਿਲੀ ਦੇ ਮੈਂਬਰ ਹੋਣ, ਉਹਨਾਂ ਨੂੰ ਮੈਨੇਜ ਵੀ ਕਰ ਸਕਦੇ ਹੋ ਜਾਂ ਫਿਰ ਅਲੱਗ-ਅਲੱਗ ਆਈਡੀਆਂ ਤੋਂ, ਫੋਨਾਂ ਤੋਂ ਤੁਸੀਂ ਚਲਾ ਸਕਦੇ ਹੋ ਆਪਣੇ ਪੇਜ ਨੂੰ। ਆਉਣ ਵਾਲੇ ਟਾਈਮ 'ਚ ਜੇਕਰ ਕਿਸੇ ਆਈਡੀ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਕਈ ਵਾਰ ਆਈਡੀ ਤੁਹਾਡੀ ਬੰਦ ਹੋ ਜਾਏ ਬਾਈ ਚਾਂਸ, ਤਾਂ ਤੁਹਾਡਾ ਪੇਜ ਕਦੇ ਵੀ ਨਹੀਂ ਜਾਂਦਾ। ਜੇ ਤੁਸੀਂ ਐਡਮਿਨ ਦੋ ਤਿੰਨ ਆਈਡੀਆਂ ਤੇ ਬਣਾ ਕੇ ਰੱਖੋਗੇ ਨਾ, ਤਾਂ ਤੁਹਾਡਾ ਪੇਜ ਦੁਬਾਰੇ ਚੱਲਦਾ ਰਹੂਗਾ ਤੇ ਉਹਨੂੰ ਤੁਸੀਂ ਹੋਰ ਵੀ ਆਈਡੀਆਂ ਨਾਲ ਤੇ ਐਡਮਿਨ ਬਣਾ ਕੇ ਆਪਣੀ ਉਹਨੂੰ ਪੇਜ ਨੂੰ ਬਚਾ ਕੇ ਰੱਖ ਸਕਦੇ ਹੋ। ਜਿਹੜੀ ਆਪਣੀ ਬਈ ਹੁਣ ਸਿੰਪਲ ਆਈਡੀ ਤੋਂ ਪੇਜ ਬਣਾਇਆ, ਉਹਦਾ ਉਹਦਾ ਵੀ ਤੁਹਾਨੂੰ ਦੱਸ ਦਿੰਦਾ। ਉਹ ਆਈਡੀ ਤੇ ਤੁਸੀਂ ਇਕੱਲੇ ਜਾਣੀ ਉਹਨੂੰ ਚਲਾ ਸਕਦੇ ਹੋ, ਇਕੱਲੇ ਜਾਣੀ ਮੈਨੇਜ ਕਰ ਸਕਦੇ ਹੋ। ਜੇਕਰ ਕਦੇ ਤੁਸੀਂ ਪਾਸਵਰਡ ਭੁੱਲ ਗਏ ਜਾਂ ਫਿਰ ਕੋਈ ਤੁਹਾਡੇ ਕੋਲ ਨੰਬਰ ਨਹੀਂ ਹੈਗਾ, ਫੋਰਗੇਟ ਮਤਲਬ ਨਹੀਂ ਕਰ ਸਕਦੇ ਜਾਂ ਫਿਰ ਰੀਕਵਰ ਨਹੀਂ ਕਰ ਸਕਦੇ, ਕੱਲ੍ਹ ਨੂੰ ਕੋਈ ਆਈਡੀ ਤੁਹਾਡੀ ਬੰਦ ਹੋ ਜੇ ਤਾਂ ਨਾਲ ਹੀ ਤੁਹਾਡੀ ਜਿੰਨੀ ਮਿਹਨਤ ਕਰੀ ਹੋਈ ਆ ਸਾਲੋਂ ਸਾਲ ਦੀ, ਉਹ ਸਾਰੀ ਚਲੀ ਜਾਂਦੀ ਆ। ਇਹਦੇ ਨਾਲ ਇਹੀ ਫਾਇਦਾ ਵੀ ਜ਼ਿਆਦਾਤਰ ਪੇਜ ਦੇ ਵਿੱਚ ਬਹੁਤ ਵਧੀਆ ਕੰਮ ਕਰ ਸਕਦੇ। ਜੇ ਤੁਸੀਂ ਲੰਬੇ ਟਾਈਮ ਲਈ ਕੰਮ ਕਰਨਾ ਤਾਂ ਪੇਜ ਦੇ ਉੱਪਰ ਕੰਮ ਕਰ ਸਕਦੇ ਹੋ, ਇਹ ਤੁਹਾਨੂੰ ਕੋਈ ਡਰ ਨਹੀਂ ਹੈਗਾ। ਆਉਣ ਵਾਲੇ ਟਾਈਮ 'ਚ ਕੋਈ ਵਾਇਲੇਸ਼ਨ ਆ ਗਿਆ, ਕੁਝ ਵੀ ਆ ਗਿਆ, ਤਾਂ ਬਚਣ ਦਾ ਬਹੁਤ ਵਧੀਆ ਤਰੀਕਾ ਵੀ ਆਪਾਂ ਬਚ ਸਕਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ 'ਚ ਹੋਰ ਕੀ ਕੀ ਬੈਨੀਫਿਟ ਨੇ, ਜਾਂ ਫਿਰ ਆਈਡੀ ਜਾਂ ਫਿਰ ਫੇਸਬੁੱਕ ਪੇਜ ਤੇ। ਜਿਹੜਾ ਆਪਣਾ ਫੇਸਬੁੱਕ ਪੇਜ ਹੁੰਦਾ, ਇਹ ਆਪਣਾ ਜ਼ੀਰੋ ਫੋਲੋਵਰ ਤੋਂ ਸ਼ੋਅ ਹੁੰਦਾ। ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਜ਼ੀਰੋ ਤੋਂ ਸਟਾਰਟਿੰਗ ਹੁੰਦੀ ਹੈ ਇਹਦੀ, ਤੇ ਪਹਿਲਾਂ ਆਪਾਂ ਨੂੰ ਕੋਈ ਤਰੀਕਾ ਨਹੀਂ ਹੁੰਦਾ ਵੀ ਫੋਲੋਵਰ ਆਪਾਂ ਕਿਸੇ ਲੋਟ ਇਕੱਠੇ ਕਰ ਸਕਦੇ ਹਾਂ। ਤੇ ਜਿਹੜੀ ਆਪਣੀ ਫੇਸਬੁੱਕ ਆਈਡੀ ਹੁੰਦੀ ਆ, ਇਹ ਆਪਣੀ ਜਿੰਨੇ ਫਰੈਂਡ ਨੇ ਤੁਹਾਡੇ, ਪੰਜ ਹਜ਼ਾਰ ਫਰੈਂਡ ਆ ਚਾਹੇ ਤੁਹਾਡਾ ਚਾਰ ਹਜ਼ਾਰ ਫਰੈਂਡ ਆ, ਜੇ ਉਹਨੂੰ ਤੁਸੀਂ ਪੇਜ ਵਿੱਚ ਕਨਵਰਟ ਕਰਤਾ, ਨਾਲ ਦੀ ਨਾਲ ਇਹ ਫੋਲੋਵਰ 'ਚ ਚੇਂਜ ਹੋ ਜਾਂਦੇ ਨੇ। ਸਭ ਤੋਂ ਵਧੀਆ ਕੰਮ ਇਹੀ ਹੁੰਦਾ ਵੀ ਸਟਾਰਟਿੰਗ ਦੇ ਵਿੱਚ ਆਪਾਂ ਨੂੰ ਪੰਜ ਹਜ਼ਾਰ ਫੋਲੋਵਰ ਫ੍ਰੀ ਦੇ ਵਿੱਚ ਮਿਲ ਜਾਂਦੇ ਨੇ। ਸਭ ਤੋਂ ਵੱਡਾ ਫਾਇਦਾ ਇਹੀ ਹੈ ਵੀ ਫੇਸਬੁੱਕ ਆਈਡੀ ਤੋਂ ਪੇਜ ਬਣਾਉਣ ਦਾ। ਤੇ ਉਹ ਵੀ ਇਹ ਹੁੰਦਾ ਵੀ ਜਿਹੜੇ ਤੁਹਾਡੇ ਫਰੈਂਡ ਨੇ ਜਾਂ ਜਿੰਨੇ ਉਹ 'ਚ ਐਡ ਹੋਏ ਫਰੈਂਡ ਨੇ, ਉਹ ਸਾਰੇ ਐਕਟੀਵੇਟ ਹੁੰਦੇ ਨੇ, ਤੇ ਜਦੋਂ ਵੀ ਤੁਸੀਂ ਕੋਈ ਵੀਡੀਓ ਜਾਂ ਰੀਲ ਪਾਉਂਦੇ ਹੋ, ਉਹ ਨਾਲ ਦੀ ਨਾਲ ਉਹਨੂੰ ਬੂਸਟ ਵੱਧਦਾ ਤੇ ਨਾਲ ਦੀ ਨਾਲ ਉਹ ਚੱਲ ਪੈਂਦੀ ਆ। ਪੇਜ ਦੇ ਵਿੱਚ ਸ਼ੁਰੂ ਦੇ ਵਿੱਚ ਬਹੁਤ ਮਿਹਨਤ ਕਰਨੀ ਪੈਂਦੀ ਆ ਤੇ ਆਪਾਂ ਨੂੰ ਛੇਤੀ ਕੋਈ ਵੀਡੀਓ ਚੱਲਣ ਦੇ ਚਾਂਸ ਬਹੁਤ ਘੱਟ ਹੁੰਦੇ ਨੇ। ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਫੋਲੋਵਰ ਨਹੀਂ ਹੁੰਦੇ ਤਾਂ ਬਹੁਤ ਘੱਟ ਵੀਡੀਓ ਚੱਲਦੀਆਂ ਨੇ। ਜੇਕਰ ਤੁਹਾਡੇ ਕੋਲ ਵਧੀਆ ਫਰੈਂਡ ਜੁੜੇ ਹੋਏ ਨੇ, ਚਾਰ ਪੰਜ ਹਜ਼ਾਰ ਫਰੈਂਡ ਹੈਗਾ, ਤਾਂ ਤੁਸੀਂ ਆਪਣੀ ਆਈਡੀ ਨੂੰ ਨਾਰਮਲ ਕਨਵਰਟ ਕਰਕੇ ਤਾਂ ਪੇਜ ਬਣਾ ਕੇ ਕੰਮ ਕਰ ਸਕਦੇ ਹੋ ਜੀ। ਹੁਣ ਆਪਾਂ ਤੀਜੀ ਗੱਲ ਕਰਦੇ ਹਾਂ ਵੀ ਇਹਦੇ ਜਿਹੜਾ ਆਪਾਂ ਮੋਨੀਟਾਈਜ਼ ਕਰਨਾ, ਜਦੋਂ ਆਪਾਂ ਪੈਸੇ ਕਮਾਉਣੇ, ਸਭ ਤੋਂ ਵੱਡੀ ਗੱਲ ਪੈਸੇ ਦੀ ਹੁੰਦੀ ਆ। ਜਦੋਂ ਆਪਾਂ ਪੈਸੇ ਕਮਾਉਣੇ ਨੇ, ਆਪਾਂ ਨੂੰ ਜਿਹੜੇ ਇਹਦੇ ਟੂਲ ਨੇ ਵੀ ਉਹ ਅਲੱਗ-ਅਲੱਗ ਨੇ ਜਾਂ ਸੇਮ ਨੇ, ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦਾ। ਦੇਖੋ, ਦੋਨਾਂ ਦੇ ਜਿਹੜੇ ਟੂਲ ਨੇ ਜਿੰਨੇ ਮੋਨੀਟਾਈਜ਼ ਕਰਨ ਲਈ, ਸਟਾਰ ਦਾ ਹੋ ਗਿਆ, ਜਿਹੜੀ ਐਡ ਉਹ ਰੀਲ ਦਾ ਹੋ ਗਿਆ ਜਾਂ ਫਿਰ ਇਨਸਟ੍ਰੀਮ ਲਾਈਵ ਦਾ ਹੋ ਗਿਆ, ਇਹ ਸਾਰੇ ਸੇਮ ਹੀ ਨੇ। ਤੁਸੀਂ ਉਹਦਾ ਵੀ ਪੰਜ ਹਜ਼ਾਰ ਫਰੈਂਡ ਚਾਹੀਦਾ ਹੁੰਦਾ, ਇਧਰੋਂ ਪੇਜ ਦਾ ਵੀ ਆਪਾਂ ਨੂੰ ਪੰਜ ਹਜ਼ਾਰ ਫਰੈਂਡ ਤੇ ਸੱਠ ਹਜ਼ਾਰ ਮਿੰਟ ਤੁਹਾਨੂੰ ਪੇਜ ਦਾ ਵੀ ਚਾਹੀਦਾ, ਤੇ ਜਿਹੜੀ ਆਈਡੀ ਤੋਂ ਪੇਜ ਬਣਾ ਉਹਦਾ ਵੀ ਸੱਠ ਹਜ਼ਾਰ ਮਿੰਟ ਹੀ ਚਾਹੀਦਾ ਹੁੰਦਾ ਆਪਾਂ ਨੂੰ ਮੇਨ ਆਪਣੀ ਜਿਹੜੀ ਵੀਡੀਓ ਉੱਪਰ ਐਡ ਚੱਲਦੀ ਆ ਨਾ, ਉਹ ਚਲਾਉਣ ਲਈ ਤੁਹਾਨੂੰ ਸਾਰਾ ਕੁਝ ਸੇਮ ਹੀ ਹੈ, ਇਹਦੇ ਵਿੱਚ ਕੋਈ ਉਹ ਨਹੀਂ ਗਾ। ਫੇਸਬੁੱਕ ਆਈਡੀ ਤੇ ਤੁਹਾਨੂੰ ਪੇਜ ਵਿੱਚ ਜਮਾ ਸਾਰੇ ਟੂਲ ਨੇ ਉਹ ਸੇਮ ਮਿਲਣਗੇ, ਸੇਮ ਹੀ ਤੁਸੀਂ ਮੋਨੀਟਾਈਜ਼ ਉਹੀ ਤਰੀਕੇ ਨਾਲ ਕਰ ਸਕਦੇ ਦੋਨਾਂ ਨੂੰ। ਬਸ ਆਈਡੀ ਦੇ ਵਿੱਚ ਆਪਾਂ ਨੂੰ ਸ਼ੁਰੂ 'ਚ ਪੰਜ ਹਜ਼ਾਰ ਫਰੈਂਡ ਮਿਲ ਜਾਂਦੇ, ਬਸ ਇੰਨਾ ਫਾਇਦਾ ਹੁੰਦਾ, ਹੋਰ ਕੋਈ ਨਹੀਂ। ਬਾਕੀ ਸਾਰਾ ਕੰਮ ਇਹਨਾਂ ਦੋਨਾਂ ਸੇਮ ਆ, ਸੇਮ ਹੀ ਰੀਚ ਹੈ ਇਹਨਾਂ ਦੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਇਨਕਮ ਦੀ, ਵੀ ਕਿਹੜੇ 'ਚ ਜ਼ਿਆਦਾ ਇਨਕਮ ਆ, ਫੇਸਬੁੱਕ ਆਈਡੀ ਤੇ ਜਾਂ ਫਿਰ ਫੇਸਬੁੱਕ ਪੇਜ ਤੇ। ਦੇਖੋ, ਜਿੱਥੇ ਤੱਕ ਅਸੀਂ ਮੈਂ ਕੰਮ ਕੀਤਾ ਹੁਣ ਤੱਕ ਆਈਡੀਆਂ ਤੇ ਵੀ ਬਹੁਤ ਸਾਰੀਆਂ ਤੇ ਕੰਮ ਕਰਦੇ ਰਹੇ ਹਾਂ ਤੇ ਪੇਜਾਂ ਤੇ ਵੀ। ਪੇਜ ਦੇ ਉੱਪਰ ਥੋੜੀ ਜ਼ਿਆਦਾ ਇਨਕਮ ਹੁੰਦੀ ਆ ਤੇ ਆਈਡੀ ਦੇ ਉੱਪਰ ਥੋੜੀ ਜਿਹੀ ਘੱਟ ਇਨਕਮ ਹੁੰਦੀ ਆ। ਤੁਸੀਂ ਮੰਨ ਸਕਦੇ ਹੋ ਵੀ ਉਹ 'ਤੇ ਇੱਕ ਦਸ ਪਰਸੈਂਟ ਦਾ ਫਰਕ ਰਹਿੰਦਾ ਹੀ ਰਹਿੰਦਾ, ਪੇਮੈਂਟ ਘੱਟ ਉਹ 'ਤੇ ਆਪਾਂ ਨੂੰ ਮਿਲਦੀ ਆ। ਤੇ ਜਿਹੜੀ ਫੇਸਬੁੱਕ ਦਾ ਪੇਜ ਆ, ਇਹਦੇ ਉੱਪਰ ਜ਼ਿਆਦਾ ਬੈਨੀਫਿਟ ਆ ਤੇ ਇਹਦੇ ਉੱਪਰ ਆਪਾਂ ਨੂੰ ਇਨਕਮ ਵੀ ਜ਼ਿਆਦਾ ਹੁੰਦੀ ਆ। ਤੇ ਉਦੋਂ ਬਾਅਦ ਜਿਹੜੇ ਇਹਦੇ ਟੂਲ ਨੇ ਉਹ ਛੇਤੀ ਆਪਣੇ ਔਨ ਹੋ ਜਾਂਦੇ ਨੇ, ਇਹ ਨਹੀਂ ਹੈਗਾ ਵੀ ਛੇਤੀ ਟੂਲ ਤੁਹਾਨੂੰ ਮਿਲ ਵੀ ਜਾਂਦੇ ਨੇ, ਜਿਵੇਂ ਕਿ ਐਡ ਔਨ ਰੀਲ ਹੋ ਗਿਆ, ਉਹ ਵੀ ਛੇਤੀ ਮਿਲ ਜਾਂਦਾ ਤੇ ਬੋਨਸ ਵਗੈਰਾ ਦਾ ਜਿਹੜੇ ਟੂਲ ਨੇ ਉਹ ਛੇਤੀ ਐਕਟੀਵੇਟ ਹੋ ਜਾਂਦੇ ਨੇ। ਪਰ ਜਿਹੜੀ ਆਈਡੀ ਆ ਉਹਦੇ ਉੱਪਰ ਬਹੁਤ ਘੱਟ ਚਾਂਸ ਹੁੰਦੇ ਨੇ ਤੇ ਉਹ ਵੀ ਔਨ ਨਹੀਂ ਹੁੰਦੇ ਤੇ ਪ੍ਰੋਬਲਮਾਂ ਵੀ ਜ਼ਿਆਦਾ ਆਉਂਦੀਆਂ ਨੇ ਆਈਡੀ ਉੱਪਰ। ਫੇਸਬੁੱਕ ਪੇਜ ਦੇ ਉੱਪਰ ਬਹੁਤ ਘੱਟ ਪ੍ਰੋਬਲਮ ਆਉਂਦੀ ਹੈ ਜੀ। ਕਰਦੇ ਸਿਰਫ ਜਿਹੜੇ ਫੇਸਬੁੱਕ ਦਾ ਪੇਜ ਚਲਾਉਂਦੇ ਨੇ, ਉਹ ਕੀ ਕਰਦੇ ਨੇ, ਕਈ ਵਾਰ ਆਪਣੀ ਆਈਡੀ ਦੇ ਉੱਪਰ ਆਪਣੇ ਪੇਜ ਦੀ ਕਿਸੇ ਪੋਸਟ ਨੂੰ ਜਾਂ ਫਿਰ ਪੇਜ ਨੂੰ ਸ਼ੇਅਰ ਕਰੀ ਜਾਣਗੇ। ਬਈ ਉਹ ਸਭ ਤੋਂ ਗਲਤ ਕੰਮ ਆ ਤੁਹਾਡਾ। ਜਦੋਂ ਤੁਸੀਂ ਇਹ ਕਰਦੇ ਹੋ ਤਾਂ ਤੁਹਾਡੇ ਜਿੰਨੀਆਂ ਮਰਜ਼ੀ ਤੁਹਾਡੀਆਂ ਵੀਡੀਓ ਆਪਣੀਆਂ ਹੋਣ, ਕੁਛ ਮਰਜ਼ੀ ਕਰ ਲਓ ਤੁਸੀਂ, ਤਾਂ ਵੀ ਤੁਹਾਡੇ ਕਈ ਵਾਰ ਪਾਲਿਸੀ ਇਸ਼ੂ ਆ ਜਾਣਾ। ਮੇਰੇ ਕੋਲ ਬਹੁਤ ਸਾਰੇ ਪੇਜ ਆਉਂਦੇ ਨੇ ਇਹ ਜਿਹੇ ਜਿਨ੍ਹਾਂ ਤੇ ਪਾਲਿਸੀ ਇਸ਼ੂ ਆਇਆ ਹੁੰਦਾ, ਕਿਸੇ ਨੂੰ ਕੁਛ ਹੁੰਦਾ, ਕੋਈ ਲਿਮਟ ਆਫ ਕੰਟੈਂਟ ਐਲਓਸੀ ਆ ਜਾਂਦੀ ਆ ਤੇ ਉਹ ਤੁਹਾਡੇ ਉਸੇ ਕਾਰਨ ਕਰਕੇ ਆਉਂਦਾ। ਕਦੇ ਵੀ ਤੁਸੀਂ ਆਪਣੇ ਪੇਜ ਨੂੰ ਆਪਣੀ ਆਈਡੀ ਤੇ ਜਮੀ ਸ਼ੇਅਰ ਨਾ ਕਰੋ, ਚਾਹੇ ਤੁਹਾਡੇ ਪੰਜ ਹਜ਼ਾਰ ਫਰੈਂਡ ਹੈਗੇ ਚਾਹੇ ਨਹੀਂ ਹੈਗੇ, ਤੁਸੀਂ ਜਮਾ ਨਹੀਂ ਸ਼ੇਅਰ ਕਰਨਾ। ਸਿਰਫ ਆਪਣੀ ਵੀਡੀਓ ਪਾਓ ਤੇ ਆਪਣੇ ਆਪ ਉਹਨੂੰ ਬੂਸਟ ਵੱਜਣ ਦਿਓ। ਤੁਸੀਂ ਕੋਈ ਦੋ ਨੰਬਰ ਦਾ ਇਹ ਕੰਮ ਨਾ ਕਰੋ ਵੀ ਆਪਾਂ ਆਪਣੀ ਆਈਡੀ ਤੇ ਸ਼ੇਅਰ ਕਰ ਦਿੰਦੇ ਹਾਂ, ਪੋਸਟ ਸ਼ੇਅਰ ਕਰ ਦਿੰਦੇ ਹਾਂ, ਉਸ ਤੋਂ ਬਾਅਦ ਬਾਈ ਬਹੁਤ ਸਾਰੀਆਂ ਪ੍ਰੋਬਲਮ ਆ ਜਾਂਦੀਆਂ ਨੇ, ਪਰ ਉਹ ਸਾਰਾ ਚੱਕਰ ਤੁਹਾਡੇ ਉਸੇ ਸ਼ੇਅਰ ਸ਼ੇਅਰ ਕਰਨ ਨਾਲ ਹੀ ਪੈਣਾ ਹੁੰਦਾ। ਇਹ ਕਦੇ ਵੀ ਨਾ ਕਰੋ ਜਿੰਨੇ ਪੇਜ ਚਲਾਉਂਦੇ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਹੋਰ ਇਹੋ ਜਿਹੀ ਵੀਡੀਓ ਦੇਖਣ ਲਈ।